ਭਜੀ 140 ਕਰੋੜ ਆਬਾਦੀ ਦੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਅੱਜ ਤੋਂ ਬਾਅਦ ਨਾ ਇਹਨਾਂ ਨੂੰ ਅੱਤਵਾਦੀ ਸਮਝਣਾ ਬੰਦ ਕਰ ਦਿਓ ਐਸਾ ਹੜਾਂ ਦੀ ਤਰਾਸ ਦੀ ਜੇ ਆਪਾਂ ਚਲੋ ਪੰਜਾਬ 'ਚ ਨਹੀਂ ਜਿਹੜਾ ਬੰਦਾ ਜਾ ਸਕਦਾ ਜਾਂ ਇੱਥੇ ਪਹੁੰਚ ਕੇ ਸੇਵਾ ਨਹੀਂ ਕਰ ਸਕਦਾ ਨਾ ਇਹ ਵੀ ਇੱਕ ਬੜੀ ਵੱਡੀ ਸੇਵਾ ਹੋ ਗਈ ਵੀ ਤੁਸੀਂ ਇਹਨਾਂ ਨੂੰ ਨਾ ਅੱਜ ਤੋਂ ਬਾਅਦ ਖਾਲਸਤਾਨੀ ਜਾਂ ਅੱਤਵਾਦੀ ਜਾਂ ਇਹੋ ਜਿਹੇ ਟੈਗ ਦੇਣੇ ਬੰਦ ਕਰ ਦਿਓ ਬਸ ਇਹ ਵੀ ਬੜੀ ਵੱਡੀ ਸੇਵਾ ਹੋ ਗਈ ਵੀ ਜੀ ਮਤਲਬ ਨਾ ਤਾਂ ਤੁਹਾਨੂੰ ਹਰ ਕਿਤੇ ਮੁਸੀਬਤ 'ਚ ਪੱਗਾਂ ਵਾਲੇ ਦਾੜ੍ਹੀਆਂ ਵਾਲੇ ਖੜੇ ਮਿਲਣਗੇ ਤੇ ਆ ਦੇਖੋ ਇਹਨਾਂ ਦੀ ਗੱਲ ਸੁਣ ਕੇ ਤਾਂ ਤੁਸੀਂ ਜਮੇ ਹੈਰਾਨ ਹੋ ਜਾਓਗਾ ਕੋਈ ਪਾਣੀ ਆ ਨਹੀਂ ਤੇ ਜਤਾਇਆ ਵੀ ਤੁਸੀਂ ਵੀ 2000 ਤਿੰਨ ਕਰੋ ਦੇਖੋ ਕੋਈ ਗੱਲ ਤੁਸੀਂ ਇਹ ਨਾ ਸੇਵਾ ਸੇਵਾ ਵਾ ਤੇ ਪਰ ਬੜਾ ਬੜਾ ਦਿਖਾਇਆ ਤੁਸੀਂ ਨਹੀਂ ਨਹੀਂ ਕੋਈ ਗੱਲ ਨਹੀਂ ਜੀ ਤੁਸੀਂ ਇਹ ਤੁਸੀਂ ਬੜੀ ਬੜੀ ਸੇਵਾ ਹੈ ਤੇ ਕੁਝ ਵੀ ਨਹੀਂ ਕਰ ਰਹੇ ਨਹੀਂ ਨਹੀਂ ਅਹੀ ਕਹਿੰਦਾ ਸਾਨੂੰ ਕੋਈ ਸੇਵਾ ਲਾਓ ਤੁਸੀਂ ਹਾਜ਼ਰ ਨਹੀਂ ਨਹੀਂ ਅਬਦਾ ਕਾਰਬਾਰ ਫਸਲਾਂ ਸਾਰਾ ਕੁਝ ਪਾਣੀ ਚ ਡੁੱਬਿਆ ਪਿਆ ਸੀ ਉਹਨਾਂ ਦਾ ਤੇ ਕਹਿੰਦੇ ਵੀ 2000 ਰੁਪਇਆ ਕਰੋ ਜਾ ਕੇ ਕਿਨੂੰ ਕਹਿੰਦਾ ਤੇ ਤਾਈ ਕੋ ਫੜ ਕੇ ਲਿਆ ਦੇ ਇਹਨਾਂ ਨੂੰ ਦੇ ਮਤਲਬ ਸੇਵਾ ਚ ਪਾਈਏ ਸਾਹਬ ਲਾ ਲਓ ਵੀ ਇੰਨੀ ਮਤਲਬ ਇਹਨਾਂ ਦੇ ਇੰਨੇ ਜਿੰਦਾ ਦੇ ਲੋਗ ਆ ਤੇ ਤੁਸੀਂ ਬਜੀ ਬਸ ਨਾ ਇੰਨੀ ਕਿਰਪਾ ਕਰੋ ਵੀ ਇਹਨਾਂ ਨੂੰ ਗਾਂ ਤੋਂ ਐਨਾ ਟੈਗਾ ਨਾਲ ਆ ਤੀਰ ਵਾਲੇ ਬਾਬੇ ਦੀ ਫੋਟੋ ਵੇਖ ਕੇ ਨਾ ਡਰਨਾ ਬੰਦ ਕਰ ਦੋ ਸਗੋਂ ਖੁਸ਼ ਹੋਇਆ ਕਰੋ ਫੋਟੋ ਵੇਖ ਕੇ ਵੀ ਹੁਣ ਸਾਨੂੰ ਕਿੱਡੀ ਵੱਡੀ ਮੁਸ਼ਕਲ ਆ ਜਾਏ ਕੋਈ ਵੀ ਨਹੀਂ ਉਹ ਨੇੜੇ ਆ ਸਕਦਾ ਮੌਤ ਦੇ ਵਿਚਾਲੇ ਵੀ ਖੜ ਜਣਗੇ ਗੰਦ ਬਣ ਕੇ ਆ ਤੀਰ ਵਾਲੇ ਬਾਬੇ ਦੇ ਜਿਹੜੇ ਬਾਰਸ ਨੇ ਤੁਸੀਂ ਨਾ ਸਗੋ ਖੁਸ਼ ਹੋਇਆ ਕਰੋ ਇਹਨਾਂ ਨੂੰ ਵੇਖ ਵੇਖ ਕੇ ਤੇ ਹਸਿਆ ਕਰੋ ਵੀ ਖਾਂ ਸਾਡੀ ਮਾਦਰ ਲਈ ਆ ਕੋਈ ਗਾੜੀ ਆਉਂਦਾ ਆ ਟੈਗ ਲਾਉਣੇ ਬੰਦ ਕਰ ਦਿਓ ਇਹਨਾਂ ਸਰਕਾਰਾਂ ਦੀਆਂ ਸਾਜ਼ਿਸ਼ਾਂ ਤੋਂ ਬਾਜੋ ਮਤਲਬ ਜੇ ਇਹ ਕੌਮ ਜਿੰਨਾ ਚਿਰ ਇਸ ਮੁਲਕ ਚ ਖਲੋਤੀ ਆ ਨਾ ਤੇ ਮੁਲਕ ਦੀ ਵਾਅ ਵੱਲ ਵੀ ਨਹੀਂ ਕੋਈ ਝਾਕ ਸਕਦਾ